ਗੁਰੂ ਰਾਮ ਦਾ ਸੱਚੇ ਪਾਤਸ਼ਾਹ ਦੀ 뜰ੀ ਤੇ ਸਤ ਬਹੁਤ ਮਹਾਨ ਪਵਿੱਤਰ ਹਰਿਮੰਦਰ ਸਾਹਿਬ ਸ੍ਰੀ ਕਾਲ ਤਖਤ ਸਾਹਿਬ ਉਸ ਸਥਾਨ ਤੇ ਸਾਰਾ ਹੀ ਪਰਿਵਾਰ ਸਰਦਾ ਨਾਲ ਨਕਮਸਤ ਘੋਣ ਲਈ ਆਏ ਆ ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਹੈ ਪਰਿਵਾਰ ਤੇ ਬੱਚਿਆਂ ਦੀ ਸ਼ਾਦੀ ਬੇਟੇ ਦੀ ਸ਼ਾਦੀ ਕਰਕੇ ਆਏ ਆ ਸਾਰੇ ਪਰਿਵਾਰ ਨੂੰ ਲੈ ਕੇ ਜਿਹੜਾ ਛੋਟਾ ਭਰਾ ਤੱਕ ਨੇ ਦਿੰਦਾ ਹਰਮੀਤ ਸਿੰਘ ਨੂੰ ਔਰ ਉਹਨਾਂ ਦੀ ਸਾਰੀ ਫੈਮਿਲੀ ਮੇਰੇ ਸਾਰਾ ਪਰਿਵਾਰ ਸਾਰਾ ਰਲ ਮਿਲ ਕੇ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਸ਼ੁਕਰਾਨਾ ਕਰਨ ਲਈ ਅਰਦਾਸ ਕਰਨ ਲਈ ਕਿ ਅਕਾਲ ਪੁਰਖ ਹਮੇਸ਼ਾ ਤੰਦਰੁਸਤੀਆਂ ਬਖਸ਼ੇ ਮੇਰੇ ਰੱਖੇ ਅਸੀਂ ਨੀਵੇਂ ਹੋ ਕੇ ਇਸ ਦਰਬਾਰ ਦੀ ਇੱਕ ਸਿੱਖ ਪੰਥ ਦੀ ਸੇਵਾ ਕਰ ਸਕੀਏ ਇਹ ਅਰਦਾਸ ਕਰਨ ਲਈ ਕਲ ਖੇਤ ਜਿਵੇਂ ਕਿਸਾਨਾਂ ਨੇ ਦਿੱਲੀ ਕੋਤ ਕਰਨ ਦਾ ਵਾਅਦਾ ਕਿਵੇਂ ਦੇਖਣਾ ਹੈ ਉਹ ਜੋ ਸਦਾ ਸਦਾ ਲਈ ਜਦੋਂ ਦੇਸ਼ ਆਜ਼ਾਦ ਹੋਇਆ ਹੈ ਸੈਂਟਰ ਦੀ ਸਰਕਾਰ ਹਮੇਸ਼ਾ ਪੰਜਾਬ ਨਾਲ ਤੱਕਾ ਕਰਦੀ ਰਹੀ ਹੈ ਕਿ ਪੰਜਾਬ ਕਿਸਾਨੀ ਦੇ ਸਿਰ ਤੇ ਚੋਂ ਜੋ ਸਾਡੀ ਆਮਦਨ ਦਾ ਸਰੋਤ ਹੈ ਜੋ ਗੁਜ਼ਾਰੇ ਦਾ ਸਰੋਤ ਹੈ ਖੇਤੀਬਾੜੀ ਹੈ ਖੇਤੀਬਾੜੀ ਕਿਸਾਨ ਮਜ਼ਦੂਰ ਰਲ ਕੇ ਕਰਦਾ ਹੈ ਉਨਾਂ ਨੂੰ ਹਮੇਸ਼ਾ ਅੱਖੋਂ ਪਰੋਖੇ ਕੀਤਾ ਗਿਆ ਕਦੇ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਉਹ ਆਪਣੇ ਕਮਾਕਾਰਾਂ ਨੂੰ ਛੱਡ ਕੇ ਕਿਤੇ ਜਾ ਕੇ ਆਪਣਾ ਸਮਾਂ ਵੀ ਬਹੁਤ ਲਾਵੇ ਆਪਣੀ એનર્ਜੀ ਵੀ ਲਾਵੇ ਤਾਂ ਜੇ ਸਰਕਾਰਾਂ ਇਹ ਸਮਝਣ ਕਿ ਜਿਹੜਾ ਇਹਨਾਂ ਦਾ ਹੱਕ ਹੈ ਇਹਨਾਂ ਨੂੰ ਨਾਂ ਮਿਲਣਾ ਚਾਹੀਦਾ ਕਿ ਸਾਨੂੰ ਐਡੀ ਵੱਡੀ ਲੋੜ ਨਾ ਪਵੇ ਕਿਸਾਨ ਦੇ ਸਿਰ ਤੇ ਹੀ ਅਸੀਂ ਸਾਰੇ ਲੋਕ ਰੋਟੀ ਖਾ ਰਹੇ ਹਾਂ ਸਾਰਾ ਮੁਲਕ ਟਿਕੜਾ ਰਹੇ ਹਾਂ ਜੇ ਇੰਨੇ ਮਿੱਤਰਾ ਹੁੰਦਾ ਗਿਆ ਤੇ ਹੌਲੀ ਹੌਲੀ ਹੋ ਸਕਦਾ ਸਾਡਾ ਦੇਸ਼ ਭੁਖਮਰੀ ਵੱਲ ਨਿਕਲਦਾ ਜੇ ਕੱਲ ਕਾਲੀ ਦੰਦੇ ਕੋਲੋਂ 20 ਹੀ ਮਾਤੇ ਤੇ ਇਥੇ ਬਸ ਆਇਆ ਦੋਨੋਂ ਦਮ ਕਿੱਸੇ ਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਹਰ ਇੱਕ ਨੂੰ ਬਖਸ਼ਿੰਦ ਕਰਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਓਰੀ ਸ਼ਾਂਤੀ ਨਾਲ ਕਿਸੇ ਵੀ ਤਸ਼ੱਦਦ ਦਾ ਜਿਹੜਾ ਮੁਕਾਬਲਾ ਕੀਤਾ ਤੇਰਾ ਪਾਣਾ ਮਿੱਠਾ ਲੱਗੇ ਇਹ ਗੁਰੂ ਦਾ ਘਰ ਹੈ ਹਮੇਸ਼ਾ ਪ੍ਰੇਮ ਬਖਸ਼ਦਾ ਹੈ ਨਫਰਤ ਤੋਂ ਦੂਰ ਤੇ ਨਫਰਤਾਂ ਨੂੰ ਪਾਸੇ ਕਰਦਾ ਹੈ ਮੇਰੀ ਵੀ ਅਰਦਾਸ ਹੈ ਵੀ ਸੱਚੇ ਪਾਤਸ਼ਾਹ ਸਾਡਾ ਕਿੱਡਾ ਕੁ ਪੰਜਾਬ ਅਸੀਂ ਸਾਰੇ ਰਲ ਮਿਲ ਕੇ ਇਸ ਦਰਦ ਦੇ ਉੱਕਰ ਬਣ ਕੇ ਇਸ ਦਰਦ ਦੇ ਸੇਵਕ ਬਣ ਕੇ ਇਸ ਤੋਂ ਅੱਗੇ ਲੈ ਕੇ ਚੱਲੀਏ ਜਿਹੜੇ ਦਿਹਾਣੇ ਬੁੱਢੇ ਨਾਲੋਂ ਮੁਜ਼ਾਹਿਰ ਕੇ ਕੰਮ ਜਾਰੀ ਰੱਖਦੇ ਦੇਖੋ ਸਮਾਂ ਬਹੁਤ ਲੰਮਾ ਹੋ ਗਿਆ ਉਹਦੇ ਕਾਰਨ ਕਿ ਬਹੁਤ ਸਾਰੀਆਂ ਜਿਵੇਂ ਸਾਡਾ ਜਿਹੜਾ ਉਹ ਕਿਸੇ ਵੇਲੇ ਨਾਲਾ ਚੰਗਾ ਗਣੀ ਦਾ ਸੀਗਾ ਤੇ ਉਹਨੂੰ ਗੁੱਡੇ ਨਾਲੇ ਤੋਂ ਬਾਅਦ ਗੰਦਾ ਨਾਲਾ ਹੀ ਕਹਿਣ ਲੱਗ ਗਏ ਤੇ ਉਹਦੇ 'ਚ ਜੋ ਫੈਕਟਰੀਆਂ ਦਾ ਜੋ ਕਿਉਂਕਿ ਉਹ ਵੀ ਇਨਸਾਨ ਲੋਕ ਨੇ ਵੀ ਜਿਨ੍ਹਾਂ ਨੂੰ ਇਹ ਚਾਹੀਦਾ ਜੇ ਅਸੀਂ ਆਪ ਮੁਨਾਫੇ ਕਮਾਉਣੇ ਐ ਤਾਂ ਅਸੀਂ ਸਾਰੀ ਜਨਤਾ ਨੂੰ ਇਸ ਦੁੱਖਾਂ ਵਿੱਚ ਕਿਉਂ ਪਾਈਏ ਸੋ ਉਹਨਾਂ ਲੋਕਾਂ ਦਾ ਵੀ ਤਿੰਨ ਬਿਲਕੁਲ ਚੋਣਾਂ ਦਾ ਐਲਾਨ ਹੋਇਆ ਕਿਵੇਂ ਦੇਖੋ ਇਹ ਚੋਣਾਂ ਤਾਂ ਹੋਣ ਹੀ ਹੁੰਦੀਆਂ ਨੇ ਸੋ ਸਾਰੀਆਂ ਪਾਰਟੀਆਂ ਆਪਣਾ ਆਪਣੇ ਜੋਰ ਅਜ਼ਮਾਈ ਕਰਦੀਆਂ ਆਪਣੀ ਤਿਆਰੀ ਹੁੰਦੀ ਹੈ ਸਾਡੀ ਆਮ ਆਦਮੀ ਪਾਰਟੀ ਦੀ